ਵਿਕਾਸ ਦਾ ਆਰੰਭ। ਆਦਿ ਮਾਨਵ ਦਾ ਵਿਕਾਸ ਲਗਭਗ 20 ਲੱਖ ਸਾਲ ਪਹਿਲਾਂ ਹੋਇਆ ਮੰਨਿਆ ਜਾਂਦਾ ਹੈ, ਜਦੋਂ ਆਸਟ੍ਰੇਲੋਪਿਥੀਕਸ ਹੈਬਿਲਿਸ ਵਰਗੇ ਮਾਨਵੀ ਪੂਰਵਜਾਂ ਨੇ ਹੋਮੋ ਅਰਗੈਸਟਰ ਜਾਂ ਹੋਮੋ ਇਰੈਕਟਸ ਵਰਗਾ ਰੂਪ ਧਾਰਨ ਕਰਨਾ ਸ਼ੁਰੂ ਕੀਤਾ। ਸਰੀਰਕ ਬਣਤਰ। ਇਹ ਮਨੁੱਖ ਸਿੱਧਾ ਖਲੋਣ ਅਤੇ ਤੁਰਨ ਦੀ ਸਮਰੱਥਾ ਰੱਖਦਾ ਸੀ। ਇਸ ਦਾ ਕੱਦ ਲੰਬਾ ਅਤੇ ਸਰੀਰ ਫੁਰਤੀਲਾ ਹੁੰਦਾ ਸੀ। ਮੁੱਖ ਲੋੜਾਂ। ਉਸ ਸਮੇਂ ਆਦਿ ਮਾਨਵ ਦੀਆਂ ਮੁੱਖ ਲੋੜਾਂ ਬਹੁਤ ਸੀਮਤ ਸਨ। ਭੋਜਨ, ਪੇਟ ਭਰਨ ਲਈ, ਕੱਪੜਾ, ਤਨ ਢੱਕਣ ਲਈ, ਗੁਫਾਵਾਂ ਜਾਂ ਰੁੱਖਾਂ ਹੇਠਾਂ। ਔਜ਼ਾਰਾਂ ਦੀ ਵਰਤੋਂ। ਆਦਿ ਮਾਨਵ ਪੱਥਰ ਦੇ ਔਜ਼ਾਰ ਬਣਾਉਣ ਲੱਗ ਪਿਆ ਸੀ। ਸ਼ੁਰੂ ਵਿੱਚ ਇਹ ਭੋਏਂ ਫਰੋਲਣ ਲਈ ਬਾਂਸ ਦੇ ਕੁਦਾਲ ਅਤੇ ਸ਼ਿਕਾਰ ਲਈ ਪੱਥਰਾਂ ਨੂੰ ਬਾਂਸ ਨਾਲ ਜੋੜ ਕੇ ਕੁਹਾੜੇ ਅਤੇ ਨੇਜ਼ੇ ਬਣਾਉਂਦਾ ਸੀ। ਅੱਗ ਦੀ ਖੋਜ। ਹੋਮੋ ਇਰੈਕਟਸ ਨਸਲ ਦੇ ਆਦਿ ਮਾਨਵ ਨੂੰ ਅੱਗ ਬਾਲਣ ਦਾ ਥੋਹ ਲੱਗ ਗਿਆ ਸੀ, ਜਿਸ ਨੇ ਉਸ ਦੇ ਜੀਵਨ ਵਿੱਚ ਵੱਡਾ ਬਦਲਾਅ ਲਿਆਂਦਾ: ਠੰਡ ਤੋਂ ਬਚਾਅ, ਜਾਨਵਰਾਂ ਨੂੰ ਦੂਰ ਰੱਖਣਾ ਅਤੇ ਭੋਜਨ ਨੂੰ ਪਕਾਉਣਾ। ਜੀਵਨ ਸ਼ੈਲੀ। ਇਹ ਸ਼ਿਕਾਰ ਕਰਦਾ ਸੀ ਅਤੇ ਖਾਣ ਪੀਣ ਦੀਆਂ ਚੀਜ਼ਾਂ ਇਕੱਠੀਆਂ ਕਰਦਾ ਸੀ। ਇਹ ਗੁਫਾਵਾਂ ਵਿੱਚ ਟਿਕਾਣਾ ਬਣਾ ਕੇ ਰਹਿੰਦਾ ਸੀ। ਇਹ ਟੱਬਰਾਂ, ਸਮੂਹਾਂ ਵਿੱਚ ਰਹਿਣ ਲੱਗ ਪਿਆ ਸੀ, ਜਿੱਥੇ ਪੁਰਸ਼ ਸ਼ਿਕਾਰ ਕਰਦੇ ਸਨ ਅਤੇ ਇਸਤਰੀਆਂ ਬੱਚਿਆਂ ਦੀ